Ludhiana ਪੁਲਿਸ ਨੇ ਇੱਕ ਨਸ਼ਾ ਤਸਕਰ ਦੀ ਕਰੋੜਾਂ ਦੀ ਬਣਾਈ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਨਸ਼ਾ ਤਸਕਰ ਨੂੰ ਵੱਡੀ ਖੇਪ ਦੇ ਨਾਲ ਕਾਬੂ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਪੁਲਿਸ ਨੇ ਆਰੋਪੀ ਪਾਸੋਂ ਖੁਲਾਸਾ ਕੀਤਾ ਹੈ, ਉਸਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ ਹੈ, ਜਿਹਨੂੰ ਲੈ ਕੇ ਪੁਲਿਸ ਨੇ ਵੱਖ-ਵੱਖ ਕਾਗਜ਼ਾਤ ਹਾਸਲ ਕਰਕੇ ਆਰੋਪੀ ਅੰਮ੍ਰਿਤ ਰਾਜ ਦਿਓਲ ਦੀ ਪ੍ਰਾਪਰਟੀ ਨੂੰ ਸੀਜ਼ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਦੀ ਕੀਮਤ 8 ਕਰੋੜ 41 ਲੱਖ 85 ਹਜ਼ਾਰ ਰੁਪਏ ਹੈ। ਇੱਕ ਫੋਰਚੂਨਰ ਗੱਡੀ ਵੀ ਪੁਲਿਸ ਨੇ ਜ਼ਬਤ ਕੀਤੀ ਹੈ। Ludhiana Live ਲਈ ਸੁਰਿੰਦਰ
ਜੋ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਤੇ ਸਾਡੇ commissioner Kuldeep Chahal IPS, commissioner police Ludhiana, ਇਹਨਾਂ ਦੀ ਜਿਹੜੀ ਡਾਇਰੈਕਸ਼ਨ ਸੀ, ਜਿਹਦੇ ਵਿੱਚ ਜਿੰਨੇ ਵੀ ਇੱਕ ਐਨਡੀਪੀਐਸ ਦੇ ਖਿਲਾਫ ਜਿਹੜੀਆਂ ਮੁਕੱਦਮੇ ਦਰਜ ਹੋਏ ਆ ਕਮਰਸ਼ੀਅਲ ਕੁਆਂਟੀਟੀ ਦੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਸੀ, ਜਿਸ ਮੁਹਿੰਮ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਫਰੀਜ਼ ਕਰਾਉਣੀਆਂ, ਜਿਹਦੇ ਵਿੱਚ ਅਸੀਂ ਰੀਸੈਂਟਲੀ ਹੁਣ ਇੱਕ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਜੋ ਅੰਮ੍ਰਿਤ ਰਾਜ ਉਰਫ ਦਿਓਲ, ਪਿੰਡ ਕੱਕਾ ਧੌਲਾ, ਥਾਣਾ ਮਿਹਰਬਾਨ ਦੇ ਵਿੱਚ, ਜਿਹਦੇ ਖਿਲਾਫ ਲਾਡੋਵਾਲ ਥਾਣੇ ਦੇ ਵਿੱਚ ਮੁਕੱਦਮਾ ਨੰਬਰ 27 27/3/2024 2285, ਜੋ 260 ਗ੍ਰਾਮ ਹੈਰੋਇਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ 'ਚ, ਉਸ ਵਿਅਕਤੀ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਜਿਹੜੀਆਂ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਫਰੀਜ਼ ਕਰਾ ਦਿੱਤੀਆਂ ਗਈਆਂ ਤੇ ਉਹਦੇ ਵਿੱਚ ਜਿਹੜੇ ਉਹ ਆਰਡਰ ਜਿਹੜੇ ਆ ਉਹ ਹਾਸਲ ਕਰ ਲਏ ਆ, ਜੋ ਇਹਦੀ ਕੁੱਲ ਪ੍ਰਾਪਰਟੀ 8 ਕਰੋੜ 41 ਲੱਖ 85 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਕੰਪੀਟੈਂਟ ਅਥਾਰਟੀ। ਤੇ ਇਸੇ ਤਰ੍ਹਾਂ ਹੀ ਜਿਹੜੇ ਐਨਡੀਪੀਐਸ ਦੇ ਹੋਰ ਸਮਗਲਰ ਹੈ, ਉਹਨਾਂ ਦੇ ਖਿਲਾਫ ਇਹ ਮੁਹਿੰਮ ਐਵੇਂ ਹੀ ਚੱਲਦੀ ਰਹੇਗੀ। Thank you.